ਆਓ, ਇਹ ਤੁਹਾਡੀ ਹਰ ਗੱਲ ਦਾ ਹੱਲ ਕਰਨਗੇ। ਕਿਸੇ ਨੂੰ ਇੱਕ ਵੀ ਰੁਪਈਆ ਤੁਹਾਨੂੰ ਵੱਧ ਦੇਣ ਦੀ ਜ਼ਰੂਰਤ ਨਹੀਂ। ਇਹੀ ਅੱਜ ਅਸੀਂ ਚੈੱਕ ਕਰਨ ਆਏ ਸੀਗੇ। ਸਤਿ ਸ਼੍ਰੀ ਅਕਾਲ ਜੀ, ਨੇੜੇ ਕਰ ਲਓ। ਅਸੀਂ ਕਚਹਿਰੀਆਂ ਦੇ ਵਿੱਚ ਬਾਘੇ ਪੁਰਾਣੇ ਸਾਡੀ ਸਾਰੀ ਟੀਮ, ਸਾਰੇ ਅਸੀਂ ਆਏ ਹੋਏ ਆ। ਅਸੀਂ ਸਾਰੇ ਦਫ਼ਤਰ ਦੇ ਵਿੱਚ ਗਏ ਆ, ਜਿੱਥੋਂ ਰਜਿਸਟਰੀਆਂ ਹੁੰਦੀਆਂ ਨੇ, ਜਿੱਥੋਂ ਟੋਕਨ ਮਿਲਦੇ ਨੇ, ਜਾਂ ਐਸਡੀਐਮ ਦਫ਼ਤਰ ਦੇ ਵਿੱਚ ਜਿਹੜੇ ਜਿਹੜੇ ਕੰਮ ਹੁੰਦੇ ਨੇ, ਜਾਂ 18 ਨੰਬਰ ਜਿਹੜਾ ਕਮਰਾ ਏ, ਜਿੱਥੋਂ ਜੋ ਵੀ ਕੰਮ ਜਿਹੜਾ ਐਸਡੀਐਮ ਦਫ਼ਤਰ ਹੁੰਦਾ, ਅਸੀਂ ਲਗਭਗ ਸਾਰਿਆਂ 'ਚ ਗਏ ਆ। ਤੇ ਅਸੀਂ ਜਿੰਨੇ ਬਾਹਰ ਪਬਲਿਕ ਬੈਠੀ ਆ, ਉਹਨਾਂ ਤੋਂ ਵੀ ਪੁੱਛਿਆ ਇਹ ਵੀ ਕੋਈ ਸਮੱਸਿਆ ਤਾਂ ਨਹੀਂ, ਕੋਈ ਤਕਲੀਫ ਤਾਂ ਨਹੀਂ ਗੀ। ਤਾਂ ਹੁਣ ਇੱਕ ਸਰਕਾਰ ਨੇ ਜਿਹੜਾ ਅਸੀਂ ਵਾਰੀ-ਵਾਰੀ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਤੇ ਮੈਂ ਵੀ ਇੱਥੇ ਆ ਕੇ ਤੁਹਾਨੂੰ ਇਹ ਸੁਨੇਹਾ ਦੇਣ ਆਇਆ, ਦੱਸਣ ਵੀ ਆਇਆ ਵੀ ਜਿਵੇਂ ਅੱਗੇ ਜਦੋਂ ਆਪਾਂ ਕੋਈ ਵੀ ਰਜਿਸਟਰੀ ਕਰਾਉਣ ਆਉਣੇ ਆ ਤਾਂ ਆਪਾਂ ਜਿਹੜੇ ਬਾਹਰ ਬੈਠੇ ਨੇ ਕਲਰਕ ਨੇ ਜਾਂ ਕੋਈ ਅਰਜ਼ੀ ਨਵੀਸ ਨੇ, ਆਪਾਂ ਉਹਨਾਂ ਤੋਂ ਰਜਿਸਟਰੀ ਲਿਖਾਉਣੇ ਆ। ਪਰ ਹੁਣ ਅਸੀਂ ਸਰਕਾਰ ਨੇ ਪ੍ਰਬੰਧ ਕਰਤਾ ਵੀ ਜਿਹੜਾ ਸਰਕਾਰੀ ਦਫ਼ਤਰ ਜਿੱਥੇ ਮੈਂ ਖੜਾ, ਇਹ ਉਹੀ, ਇਹ ਸਾਡੇ ਸਬ ਰਜਿਸਟਰਾਰ ਖੜੇ ਨੇ, ਸਾਡੇ ਆਰਸੀ ਖੜੇ ਨੇ, ਸਾਡੇ ਕੰਪਿਊਟਰ ਆਪਰੇਟਰ ਨੇ ਸਾਰੇ। ਬਾਹਰ ਸਾਡਾ ਜਿਹੜਾ ਇੱਕ ਇਹ ਵਕੀਲ ਸਾਹਿਬ ਨੇ, ਇਹਨਾਂ ਦਾ ਨਾਮ ਹੈਗਾ ਰਿਸ਼ਭ। ਤੁਸੀਂ ਦੇਖਿਆ ਹੋਣਾ ਵੀ ਜਿਹੜਾ ਅਸੀਂ ਪਿਛਲੇ ਦਿਨੀ ਇੱਕ ਕਿਹਾ ਸੀਗਾ ਕਿ ਜਿੱਥੇ ਵੀ ਰਜਿਸਟਰੀ ਹੋਇਆ ਕਰੂਗੀ, ਉੱਥੇ ਸਾਡੀ ਸਰਕਾਰ ਦੇ ਵੱਲੋਂ ਇੱਕ ਆਪਣਾ ਬੰਦਾ, ਲੋਕਾਂ ਦਾ ਬੰਦਾ, ਇੱਕ ਵਕੀਲ ਬੈਠਿਆ ਕਰੂਗਾ। ਇਹ ਉਹ ਵਕੀਲ ਨੇ, ਇਹ ਆਪਣੇ ਬਾਘੇ ਪੁਰਾਣੇ ਦੇ ਵਿੱਚ ਇੱਥੇ ਬੈਠਦੇ ਨੇ। ਇਹਨਾਂ ਨਾਲ ਅਸੀਂ ਗੱਲ ਵੀ ਕੀਤੀ, ਅਸੀਂ ਬੜੇ ਇਹਨਾਂ ਨਾਲ ਗੱਲ ਕਰਕੇ ਸੰਤੁਸ਼ਟ ਆ, ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਦਾ ਕੰਮ ਆ ਵੀ ਜਦੋਂ ਵੀ ਕੋਈ ਬੰਦਾ ਰਜਿਸਟਰੀ ਕਰਾਉਣ ਦੇ ਵਾਸਤੇ ਇੱਥੇ ਆਉਂਦਾ ਏ ਤਾਂ ਇਹਨਾਂ ਨੇ ਉਸ ਬੰਦੇ ਤੋਂ ਪੁੱਛਣਾ ਏ ਵੀ ਤੇਰੀ ਕਿੰਨੀ ਫੀਸ ਲੱਗੀ। ਜੇਕਰ ਵੱਧ ਫੀਸ ਕੋਈ ਦਿੰਦਾ ਏ ਤਾਂ ਇਹ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਵੱਧ ਫੀਸ ਨਾ ਦਿਓ, ਤੇ ਨਾਲ ਦੀ ਨਾਲ ਤੋਂ ਦੱਸਦੇ ਵੀ ਨੇ ਲੋਕਾਂ ਨੂੰ ਕਿ ਇੰਨੀ ਫੀਸ ਤੁਹਾਡੀ ਬਣਦੀ ਆ ਤੇ ਤੁਸੀਂ ਇੰਨੀ ਹੀ ਫੀਸ ਦੇਣੀ ਆ। ਪਰ ਬੜੇ ਲੋਕ ਇਹ ਹੋ ਜਾਂਦਾ ਜੀ, ਫਿਰ ਅਸੀਂ ਜਿੱਥੋਂ ਲਿਖਾਉਣੇ ਆ ਬਾਹਰ, ਉਹ ਸਾਡੇ ਤੋਂ ਪੈਸੇ ਵੱਧ ਮੰਗਦੇ ਆ। ਤਾਂ ਜਿਹੜਾ ਮੇਨ ਮੇਰੀ ਗੱਲ ਉਹ ਇਹ ਆ, ਧਿਆਨ ਨਾਲ ਸੁਣਿਓ। ਹੁਣ ਤੁਹਾਨੂੰ ਪੰਜਾਬ ਸਰਕਾਰ ਦੇ ਜਿਹੜੇ ਨਵੇਂ ਆਪਾਂ ਬਦਲਾਅ ਕੀਤੇ ਨੇ, ਉਹਦੇ ਵਿੱਚ ਆਪਾਂ ਇੱਕ ਰਿਟਾਇਰਡ ਪਟਵਾਰੀ, ਇੱਕ ਵਕੀਲ ਰਿਸ਼ਭ ਜੀ ਨੇ, ਇੱਕ ਟਾਈਪਿਸਟ, ਤਿੰਨ ਬੰਦੇ ਆਪਾਂ ਇਸ ਦਫ਼ਤਰ ਦੇ ਵਿੱਚੋਂ ਅਪੁਆਇੰਟ ਕੀਤੇ ਨੇ, ਜਿਹੜੇ ਕਿ ਪਬਲਿਕ ਦੇ ਬੰਦੇ ਨੇ, ਜਿਹੜੇ ਕਿ ਲੋਕਾਂ ਦੇ ਬੰਦੇ ਨੇ। ਤਾਂ ਜਦੋਂ ਵੀ ਤੁਸੀਂ ਆਉਣਾ, ਤੁਹਾਨੂੰ ਬਾਹਰ ਕਿਤੇ ਖੜਨ ਦੀ ਨਹੀਂ ਲੋੜ, ਤੁਸੀਂ ਸਿੱਧਾ ਇਸ ਦਫ਼ਤਰ ਦੇ ਵਿੱਚ ਆਉਣਾ ਹੈ। ਇਹ ਤੁਹਾਡੀ ਰਜਿਸਟਰੀ ਲਿਖ ਕੇ ਦੇਣਗੇ ਤੇ ਜਿੰਨਾ ਕੁ ਤੁਹਾਡੇ ਪੈਸੇ ਬਣਦੇ ਆ, ਓਨੇ ਹੀ ਤੁਹਾਡੇ ਪੈਸੇ ਲੱਗਣਗੇ। ਬੜੇ ਵਾਰ ਬਾਹਰੋਂ ਆਪਾਂ ਰਜਿਸਟਰੀ ਲਿਖਾਉਂਦੇ ਆ, ਉਹ ਤੁਹਾਡੇ ਤੋਂ 10,000, 15,000, 20,000 ਰੁਪਏ ਵੱਧ ਲੈ ਲੈਂਦੇ ਨੇ। ਤਾਂ ਹੁਣ ਤੁਹਾਨੂੰ ਉਹਨਾਂ ਕੋਲ ਜਾਣ ਦੀ ਲੋੜ ਹੀ ਨਹੀਂ, ਤੁਹਾਡੇ ਤੇ ਕੋਈ ਬੰਦਿਸ਼ ਨਹੀਂ ਗੀ ਵੀ ਤੁਸੀਂ ਬਾਹਰਲਿਆਂ ਕੋਲ ਜਾਣਾ ਹੀ ਜਾਣਾ। ਤੁਸੀਂ ਸਿੱਧਾ ਅੰਦਰ ਆਓ, ਸਾਡੀ ਸਰਕਾਰ ਦਾ ਬੰਦਾ, ਸਾਡੇ ਵਕੀਲ ਸਾਹਿਬ ਬੈਠੇ ਨੇ, ਸਾਡੇ ਰਿਟਾਇਰਡ ਪਟਵਾਰੀ ਬੈਠੇ ਨੇ, ਸਾਡੇ ਇੱਕ ਕਲੈਰੀਕਲ ਦਫ਼ਤਰ ਦਾ ਇੱਕ ਬੰਦਾ ਬੈਠਾ। ਇਹ ਤਿੰਨ ਬੰਦੇ ਸਰਕਾਰ ਨੇ ਤੁਹਾਡੀਆਂ ਸਹੂਲਤਾਂ ਵਾਸਤੇ ਅਪੁਆਇੰਟ ਕੀਤੇ ਨੇ। ਉਹਦੇ ਵਾਸਤੇ ਅਸੀਂ ਅੱਜ ਇੱਥੇ ਕਚਹਿਰੀਆਂ ਦੇ ਵਿੱਚ ਆਏ ਹਾਂ ਤੇ ਇਸ ਸੰਬੰਧਿਤ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਆ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਜਾਣਕਾਰੀ ਮਿਲੂਗੀ। ਤੇ ਜਿੱਥੇ ਰਜਿਸਟਰੀ ਹੁੰਦੀ ਹੈ, ਈਜ਼ੀ ਰਜਿਸਟਰੀ, ਮਤਲਬ ਸੌਖੀ ਰਜਿਸਟਰੀ ਪੰਜਾਬੀ 'ਚ ਜੇ ਆਪਾਂ ਕਰ ਲਈਏ ਤਾਂ ਉਹ ਆਪਾਂ ਪੰਜਾਬ ਸਰਕਾਰ ਨੇ ਉਹਦਾ ਇੱਕ ਨਾਂ ਦਿੱਤਾ ਹੈ। ਉੱਥੇ ਸਾਡੇ ਤਿੰਨ ਬੰਦੇ ਬੈਠੇ ਨੇ, ਤੁਸੀਂ ਇਹਨਾਂ ਕੋਲ ਜਾਓ, ਇਹ ਤੁਹਾਡੀ ਹਰ ਗੱਲ ਦਾ ਹੱਲ ਕਰਨਗੇ। ਕਿਸੇ ਨੂੰ ਇੱਕ ਵੀ ਰੁਪਈਆ ਤੁਹਾਨੂੰ ਵੱਧ ਦੇਣ ਦੀ ਜ਼ਰੂਰਤ ਨਹੀਂ। ਇਹੀ ਅੱਜ ਅਸੀਂ ਚੈੱਕ ਕਰਨ ਆਏ ਸੀਗੇ। ਤਾਂ ਬਸ ਇਹਨਾਂ ਦਾ ਇੱਕ ਵਾਰ ਇਹਨਾਂ ਨਾਲ ਗੱਲ ਕਰਾ ਦਿਓ ਤੁਸੀਂ, ਡਿਟੇਲ ਚ ਸਮਝਾ ਦਿਓ।
ਜੀ, ਜਿਹੜਾ ਇਹ ਸਰਕਾਰ ਨੇ ਈਜ਼ੀ ਰਜਿਸਟ੍ਰੇਸ਼ਨ ਪ੍ਰੋਸੈਸ ਖੋਲ੍ਹਿਆ, ਉਹਦੇ ਵਿੱਚ ਤਿੰਨ ਬੰਦੇ ਅਪੁਆਇੰਟ ਕੀਤੇ ਆ, ਜਿਹੜਾ ਕਿ ਇੱਕ ਬੰਦਾ ਟਾਈਪ ਕਰੂਗਾ, ਦੂਸਰਾ ਹਿੱਸੇ ਕੱਢੂਗਾ, ਤੀਸਰਾ ਉਹਨੂੰ ਪ੍ਰੋਪਰਲੀ ਚੈੱਕ ਕਰਕੇ ਸਬ ਰਜਿਸਟਰਾਰ ਸਾਹਿਬ ਮੂਹਰੇ ਪੇਸ਼ ਕਰੂਗਾ ਜੀ। ਉਹਦੇ ਸਰਕਾਰ ਨੇ ਫਿਕਸ ਕੀਤਾ 550 ਰੁਪਈਆ ਜਿਹੜੀ ਫੀਸ ਹੈ ਸਰਕਾਰੀ ਲਿਖਣ ਦੀ, ਸਾਰਾ ਮਤਲਬ ਆਲ ਚੈੱਕ ਕਰਕੇ ਸਬ ਰਜਿਸਟਰਾਰ ਤੱਕ ਪਹੁੰਚਾਉਣ ਦੀ 550 ਰੁਪਏ ਫੀਸ ਹੈ। ਲੋਕ ਬਾਹਰ ਜ਼ਿਆਦਾ ਦੇ ਰਹੇ ਆ। ਅਸੀਂ ਇਹੀ ਅਪੀਲ ਕਰਾਂਗੇ ਕਿ ਅੰਦਰ ਆ ਕੇ ਸਾਡੇ ਤੋਂ ਲਿਖਵਾਓ ਤਾਂ ਕਿ ਤੁਹਾਨੂੰ ਵੀ ਸਹੂਲਤ ਮਿਲ ਸਕੇ ਤੇ ਸਰਕਾਰ ਨੂੰ ਵੀ ਫਾਇਦਾ ਹੋਵੇ ਕਿ ਸਰਕਾਰ ਦਾ ਚਲਾਈ ਪ੍ਰੋਸੈਸ ਸਹੀ ਚੱਲ ਰਿਹਾ। Thank you.
ਤੁਸੀਂ ਬੁਲਾਓ ਉਹਨੂੰ, ਕਿੱਧਰ ਗਿਆ?
ਕੱਟਿਆ ਨਹੀਂ, ਕੱਟਿਆ ਨਹੀਂ।
ਓਕੇ, ਆ ਜਾਓ। ਤੂੰ ਬੈਕ ਕਰ ਦੇ।
ਨਹੀਂ ਹੋਣਾ।
ਕੀ ਕਰਨਾ, ਫਿਨਿਸ਼ ਕਰਨਾ? ਇੱਥੋਂ ਨਹੀਂ ਹੋਊਗਾ ਫਿਨਿਸ਼।
ਹਾਂ।